So I didn't get it back at five years. Right? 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 ਪਹਿਲਾਂ ਦੇ ਸਾਰਿਆਂ ਨੂੰ ਜੈ ਵਾਲਮੀਕੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਮੈਂ ਕਰਨ ਮੇਰਕਾ ਜੀ ਵਾਲਮੀਕੀ ਤਿਰਤ ਧੂਣਾ ਸਾਹਿਬ ਤੋਂ ਜੋ ਕੁਛੀ ਦਿਨ ਪਹਿਲਾਂ ਇੱਕ ਸਿੰਘ ਦੇ ਇੱਕ ਦੁਕਾਨਦਾਰ ਵੱਲੋਂ ਦਮਾਲਾ ਅਤੇ ਦਾੜੇ ਪ੍ਰਕਾਸ਼ ਨੂੰ ਹੱਥ ਪਾਇਆ ਗਿਆ ਸੀ ਅਤੇ ਇਹ ਦੁਕਾਨਦਾਰ ਵੱਲੋਂ ਉਹਨਾਂ ਦਾ ਆਟੋ ਜਿਹੜਾ ਵਾ ਉੱਥੇ ਦੁਕਾਨ ਦੇ ਵਿੱਚ ਲਵਾਇਆ ਗਿਆ ਸੀ ਉਹਦੇ ਤਹਿਤ ਮੇਰਕੇ ਥਾਣੇ ਐਸਐਚਓ ਮਨਜੋਤ ਕੌਰ ਜੀ ਨੂੰ ਦਰਖਾਸਤ ਵੀ ਦਿੱਤੀ ਗਈ ਸੀ ਜੋ ਕਿ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਹੋਈ ਉਹਨਾਂ ਵੱਲੋਂ ਜੋ ਕਿ ਅੱਜ ਇੱਥੇ ਇਕੱਠ ਚ ਸਾਰੇ ਤਾਂ ਇਕੱਠੇ ਹੋਏ ਆ ਜੋ ਇੰਨੇ ਦਿਨ ਹੋ ਗਏ ਨੇ ਅੱਜ 15 ਦਿਨ ਹੋ ਗਿਆ ਕੋਈ ਵੀ ਕਾਰਵਾਈ ਨਹੀਂ ਹੋਈ ਅੱਜ ਅਸੀਂ ਸਾਰੇ ਜਥੇ ਬੰਦੀਆਂ ਥਾਣੇ ਦੇ ਵਿੱਚ ਪਹੁੰਚ ਗਿਆ ਵਾਂ ਜੋ ਕਿ ਅੱਜ ਐਸਐਚਓ ਤੇ ਆਪ ਛੁੱਟੀ ਤੇ ਆ ਪਰ ਜੋ ਐਡੀਸ਼ਨਲ ਐਸਐਚਓ ਸਬ ਇੰਸਪੈਕਟਰ ਤਰਸੇਮ ਸਿੰਘ ਜੀ ਉਹਨਾਂ ਨੇ ਸਾਨੂੰ ਆਸ਼ਵਾਸ਼ਣ ਦਵਾਇਆ ਵਾ ਜੋ ਵੀ ਬੰਦੀ ਕਾਰਵਾਈ ਆ ਕਾਨੂੰਨੀ ਉਹ ਉਹਨਾਂ ਤੇ ਕੀਤੀ ਜਾਏਗੀ ਤੇ ਸਿੰਘ ਨੂੰ ਇਨਸਾਫ ਦਿਵਾਇਆ ਜਾਏਗਾ 14 ਤਰੀਕ ਦਾ ਵਾਕਿਆ ਜੀ ਅਗਰ ਨਾ ਮਸਲਾ ਲੱਗਾ ਅਗਲਾ ਦਾ ਵਾਕਿਆ ਦੇਖੋ ਜੀ ਜੇ ਤੇ ਕਾਰਵਾਈ ਨਹੀਂ ਕੀਤੀ ਪੁਲਿਸ ਪ੍ਰਸ਼ਾਸਨ ਨੇ ਤੇ ਜੋ ਵੀ ਬੰਦੀ ਕਾਰਵਾਈਆਂ ਉਹ ਫਿਰ ਜਥੇਬੰਦੀਆਂ ਵੱਲੋਂ ਪ੍ਰਸ਼ਾਸਨ ਦੇ ਉੱਤੇ ਕੀਤੀਆਂ ਜਾਣੀਆਂ ਜਿਹੜਾ ਆਟੋ ਸੀ ਬੈਟਰੀ ਕਰਕੇ ਖੋਇਆ ਗਿਆ ਸੀ ਬਿਲਕੁਲ ਜੀ ਸਿੰਘ ਨੇ ਜੀ ਇੱਕ ਬਹੁਤ ਭਲਾਮਾਨ ਸਿੰਘ ਆ ਜੀ ਬਹੁਤ ਇੱਕ ਸਾਫ਼ ਇਨਸਾਨ ਉਹਨਾਂ ਨੇ ਬੈਟਰੀ ਲਈ ਸੀ ਦੁਕਾਨਦਾਰ ਕੋ 4000 ਰੁਪਏ ਦੀ 2000 ਸਿੰਘ ਨੇ ਦੇ ਦਿੱਤਾ 2000 ਉਹਨਾਂ ਨੇ ਕਿਹਾ ਵੀ ਥੋੜੇ ਦਿਨ ਬਾਅਦ ਦੇ ਦਾਂਗੇ ਪਰ ਦੁਕਾਨਦਾਰ ਵੱਲੋਂ ਤੱਕੇਸ਼ਾਈ ਕੀਤੀ ਗਈ ਉਹਨਾਂ ਦਾ ਆਟੋ ਹੀ ਉੱਥੇ ਲਵਾਇਆ ਗਿਆ ਜੋ ਕਿ ਉਹਨਾਂ ਦੇ ਬੰਦ ਹੀ ਕਾਰਵਾਈ ਹੋਣੀ ਚਾਹੀਦੀ ਸੀ ਉਹ ਜੋ ਥਾਣੇ ਵੱਲੋਂ ਐਸ ਐਚਓ ਵੱਲੋਂ ਨਹੀਂ ਹੋਈ ਵੇਖੋ ਜੀ ਜੇ ਇਹੀ ਘਟਨਾ ਹੁੰਦੀਆਂ ਰਹੀਆਂ ਫਿਰ ਜੱਥੇਬੰਦੀਆਂ ਕੀ ਕਰਨ ਦੱਸੋ ਜੇ ਇਹ ਕਹਿੰਦੇ ਜੇ ਧਰਨਾ ਪ੍ਰਦਰਸ਼ਨ ਜਿੱਥੇ ਬੰਦੀਆਂ ਕਰਦੀਆਂ ਵਾ ਜੇ ਪ੍ਰਸ਼ਾਸਨ ਸਾਡੇ ਸਾਥ ਦੇਵੇ ਪ੍ਰਸ਼ਾਸਨ ਉਸੇ ਵੇਲੇ سپورਟ ਕਰਕੇ ਪਰਚਾ ਦਰਜ ਕਰ ਦਿੰਦਾ ਤੇ ਇੱਥੋਂ ਤੱਕ ਗੱਲ ਪਹੁੰਚਣੀ ਸੀ ਇਸ ਕਰਕੇ ਬੇਨਤੀ ਕਰਦੇ ਆ ਐਸਐਚਓ ਨੂੰ ਕਿ ਜਿਹੜੀ ਇਹ ਬੰਦੀ ਕਾਰਵਾਈ ਆ ਜਲਦ ਤੋਂ ਜਲਦ ਕੀਤੀ ਜਾਵੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹਨਾਂ ਦਾ ਕੋਈ ਜਿਹੜਾ ਬਾਬਾ ਜੀ ਨਾ ਉਹਨਾਂ ਦੇ ਆਟੋ ਚਲਾਉਂਦੇ ਨੇ ਤੇ ਉਹ ਤੇ ਆਟੋ ਬਣਾਉਣ ਤੋਂ ਬਿਠੀ ਵੇਦਰ ਆਪਾਂ ਤੋਂ ਉਹਨਾਂ ਨੂੰ ਪੈਸਿਆਂ ਦਾ ਆਪਸ ਵਿੱਚ ਪਲਾਨ ਜਾਂਦਾ ਹੋਇਆ ਮਸਲਾ ਹੱਤੀ ਵੀ ਬਾਬਾ ਜੀ ਦੇ ਪੈਸੇ ਤੋਂ ਵੱਧ ਘਟ ਤੋਂ ਤਾਂ ਉਹਦੇ ਆਪਸ ਵਿੱਚ ਝਗੜਾ ਆ ਦੋਨਾਂ ਦਾ ਤਾਂ ਉਹਦੇ ਦੂਜੇ ਦਿਨ ਸੱਟ ਕਾਫੀ ਲੱਗੀ ਤੋਂ ਉਹਦਾ ਕਰਕੇ ਉਹ ਦਾਖਲ ਆ ਤਾਂ ਇਹਨਾਂ ਦੀ ਚਲਣ ਦੀ ਤਕਤੀ ਚਲਣ ਦੀ ਇਹਨਾਂ ਦੀ ਤਸਦੀਕ ਚ ਨਹੀਂ ਦਰਖਾਸਤ ਦੀ ਤੇ ਜੋ ਵੀ ਬਣਦੀ ਕਾਰਵਾਈ ਦੋਨਾਂ ਦੀ ਹੋ ਜਣੇਗੀ ਉਹਨਾਂ ਦੀ ਉਹਨਾਂ ਦੀ ਹੋ ਜਣੇਗੀ ਬਾਬਾ ਜੀ ਦੇ ਨਦਰ ਵੀ ਹੋ ਜਣੀ ਜੋ ਵੀ ਤਸਦੀਕ ਕਰਕੇ ਹਾਨ ਸਿੰਘਾ ਮਨੋ ਕਿਹਦਾ ਤੇ ਐ ਇਸ ਜਿਹੋ ਗੱਲ ਹੈਗੀ ਪਰ ਤਸਦੀਕ ਚਲਣ ਦੀ ਜੇ ਦੀ ਜੇ ਹੋਵੇਗੀ ਐਸੀ ਕੋ ਗੱਲ ਪਰ ਕਾਰਵਾਈ ਕੀਤੀ ਜਾਵੇਗੀ ਪਰ ਸਾਹਮਣੇ ਆ ਨਹੀਂ ਝਗੜਾ ਪ੍ਰੋਪਰ ਕਿਹੜੀ ਗੱਲ ਨੂੰ ਲੈ ਕੇ ਹੋ ਰਿਹਾ ਹੈ ਇਸ ਝਗੜੇ ਦੇ ਬੈਟਰੀ ਦਾ ਨਾ ਜਿਹੜਾ ਬੈਟਰੀ ਗੱਡੀ ਦੇ ਆਟੋ ਦੇ ਵਿੱਚ ਬੈਟਰੀ ਪਾਉਣ ਤੋਂ ਆ ਤੇ ਬੈਟਰੀ ਭਾਈ ਉਹਨਾਂ ਤੋਂ ਪੈਸੇ ਦਾ ਲੈਣ ਦੇ ਵਿੱਚ ਮਸਲਾ ਪਰ ਸਿਰਫ ਪੈਸੇ ਦਾ ਲੈਣਦੇ ਨੇ ਹੋਰ ਐਸੀ ਕੋਈ ਗੱਲ ਹੈ ਜੇ ਸਾਹਮਣੇ ਨਹੀਂ ਹੈ ਪਰ ਫਿਰ ਤਸਦੀਕ ਕਰਦੇ ਜੇ ਕੋਈ ਗੱਲ ਆਏਗੀ ਦੋਸਤਾਂ ਨੂੰ ਕਰਗੇ ਇਹਨਾਂ ਬਾਬਾ ਜੀ ਨੇ ਧਮਲੀ ਦਿੱਤੀ ਹੈ ਤਸਦੀਕ ਚਲਣ ਦੀ ਇਹ ਚੀਜ਼ ਤੇ ਇਹਨਾਂ ਵੱਲੋਂ ਕਿਹਾ ਗਿਆ ਵੀ ਸਾਡੀ ਦਾਦੀ ਨੂੰ ਹੱਥ ਪਾਇਆ ਤੇ ਨਾਲੇ ਸਾਡੀ ਦਮਾਲਾ ਲਾ ਸਬੂਤ ਸਬੂਤ ਦਿੱਤਾ ਨਹੀਂ ਅਜੇ ਕੋਈ ਸਬੂਤ ਨਹੀਂ ਦਿੱਤਾ ਇਹਨਾਂ ਨੇ ਇਹੋ ਹੀ ਇਹਨਾਂ ਨੂੰ ਕਹਿਣਾ ਵੀ ਅਸੀਂ ਤਸਦੀ ਕਰਾਂਗੇ ਇਸ ਚੀਜ਼ ਦੀ ਤੇ ਉਹ ਜਿਹਨੇ ਮੈਨ ਜਿਹਨਾਂ ਨੇ ਗੱਲ ਵਾਪਰੀ ਉਹ ਵੀ ਨਹੀਂ ਨਾਲ ਹੀ ਨਹੀਂ ਆਏ ਮੈਂ ਤਾਂ ਕਹਿੰਦਾ ਬਲਾਉ ਲਿਆਉ ਦੇ ਪੁੱਛ ਦੇ ਉਹਨਾਂ ਨੂੰ ਵੀ ਕੀ ਗੱਲ ਸਾਰੀ ਵਾਪਰੀ ਗਈ ਆ ਤੇ ਤੁਸੀਂ ਕਰਾਂਗੇ ਜਿਹੜੀ ਬੰਦੀਕਾਰ ਹੋਈ ਤਾਂ ਰਾਂਗੇ ਦੋਨਾਂ ਤਰ੍ਹਾਂ ਨਾਲ ਜ਼ਰੂਰੀ ਹੋਈ